Punjabi Radio U S A ਤੋਂ ਅਗਸਤ ਮਹੀਨੇ ਦੇ ਵਿੱਚ ਉੱਨੀ ਸੌ ਸੰਤਾਲੀ ਦੇ ਵਿਛੋੜਿਆਂ ਦੀਆਂ ਕਹਾਣੀਆਂ ਜੋ ਕਿ ਸੱਚੀਆਂ ਹਨ, ਉਹ ਆਪ ਲਈ ਲੈ ਕੇ ਇੱਕ ਵਾਰ ਫਿਰ ਅੱਜ ਦੀ ਕਹਾਣੀ ਨਾਲ ਮੈਂ ਮਸੂਦ ਮੱਲ੍ਹੀ ਆਪ ਸਭ ਦੇ ਰੂਬਰੂ ਹਾਜ਼ਰ ਹਾਂ। ਮੇਰੇ ਵੱਲੋਂ ਸਭ ਦੇਖਣ ਔਰ ਸੁਣਨ ਵਾਲਿਆਂ ਦੀ ਸੇਵਾ 'ਚ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ। ਅਗਸਤ ਮਹੀਨੇ 'ਚ ਇਹ ਕਹਾਣੀਆਂ ਅਸੀਂ ਤੁਹਾਡੇ ਵਾਸਤੇ Punjabi Radio U S A ਦੇ Radio ਨੈਟਵਰਕ ਦੇ ਨਾਲ ਨਾਲ ਅਸੀਂ ਆਪਣੇ ਯੂਟਿਊਬ ਔਰ ਫੇਸਬੁੱਕ ਰਾਹੀਂ ਵੀ ਤੁਹਾਡੇ ਵਾਸਤੇ ਪੇਸ਼ ਕਰ ਰਹੇ ਹਾਂ, ਸੋ ਉੱਥੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਅੱਜ ਦੀ ਕਹਾਣੀ ਗਵਾਚੇ ਸੁਰ। ਕਹਾਣੀ ਹੈ ਚੜ੍ਹਦੇ ਪੰਜਾਬ ਦੇ ਪਿੰਡ ਬੰਗੇ ਦੀ, ਜਿੱਥੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਸਾਰੇ ਲੋਕ ਧਰਮ ਤੋਂ ਅਪਾਰਿਆਂ ਆਪਸੀ ਏਕਤਾ ਦੇ ਨਾਲ ਰਹਿੰਦੇ ਸਨ। ਇੱਥੇ ਹੀ ਇੱਕ ਮੁਸਲਮਾਨ ਪਰਿਵਾਰ ਸੀ। ਇਸ ਬੀਬੀ ਦੇ ਦੋ ਪੁੱਤਰ ਸਨ। ਘਰ ਵਾਲਾ ਜਗ ਚਲਾਣਾ ਕਰ ਗਿਆ ਸੀ। ਇਹ ਲੋਕਾਂ ਦੇ ਘਰਾਂ 'ਚ ਕੰਮਕਾਰ ਕਰਦੀ ਸੀ। ਵੱਡਾ ਪੁੱਤਰ ਆ ਜਿਹੜਾ, ਉਹ ਲੋਕਾਂ ਦੇ ਖੇਤਾਂ 'ਚ ਸੇਪੀ ਕਰਦਾ ਸੀ ਤੇ ਨਿੱਕਾ ਹੈ ਜਿਹੜਾ, ਉਹ ਕਦੀ ਮਾਂ ਦੇ ਨਾਲ ਤੇ ਕਦੀ ਵੱਡੇ ਭਰਾ ਦੇ ਨਾਲ ਆਂਦਾ ਜਾਂਦਾ ਸੀ। ਇਸੇ ਪਿੰਡ ਦੇ ਵਿੱਚ ਪ੍ਰੀਤਮ ਸਿੰਘ ਹੋਣੇ, ਜਿਹੜੇ ਕਿ ਇਹਨਾਂ ਦੇ ਘਰਾਂ ਤੋਂ ਗਲੀ ਦੇ ਦੂਸਰੇ ਪਾਸੇ ਰਹਿੰਦੇ ਸਨ, ਉਹ ਜਾਵੇਦ ਯਾਨੀ ਇਸ ਬੱਚੇ ਦੇ ਬੇਲੀ ਹਮ ਉਮਰ ਲੰਗੋਟੀਏ ਸਨ। ਜਾਵੇਦ ਸਕੂਲੇ ਨਹੀਂ ਸੀ ਜਾਂਦਾ। ਪਿਓ ਦਾ ਪਰਛਾਵਾਂ ਸਿਰ ਤੇ ਨਾ ਰਿਹਾ ਤੇ ਉਹ ਕਦੀ ਮਾਂ ਦੇ ਨਾਲ ਜਾ ਕੇ ਮਾੜਾ ਮੋਟਾ ਕੰਮ ਕਰਾਉਂਦਾ ਸੀ, ਕਦੀ ਭਰਾ ਨਾਲ ਖੇਤਾਂ 'ਚ ਚਲੇ ਜਾਣਾ ਤੇ ਉੱਥੇ ਬੈਠੇ ਰਹਿਣਾ, ਜੇ ਉਹਨੇ ਕੋਈ ਕੰਮ ਕਹਿ ਦੇਣਾ ਤੇ ਕਰ ਦੇਣਾ। ਬਸ ਇਸ ਤਰ੍ਹਾਂ ਹੀ ਦਿਨ ਗੁਜ਼ਰ ਰਹੇ ਸਨ, ਜਦ ਕਿ ਪ੍ਰੀਤਮ ਸਿੰਘ ਬਕਾਇਦਾ ਤਿਆਰ ਹੋ ਕੇ ਸਕੂਲੇ ਜਾਂਦਾ ਸੀਗਾ। ਉਹਦਾ ਪਿਓ ਚਾਹੁੰਦਾ ਸੀ ਕਿ ਉਹ ਪ੍ਰੀਤਮ ਨੂੰ ਸੁਰ, ਸਾਜ਼ ਔਰ ਸ਼ਬਦ ਨੇ ਜਿਹੜੇ, ਇਹਨਾਂ ਦਾ ਕੀਰਤਨ ਸਿਖਾਏ। ਇਸੇ ਪਿੰਡ ਦੇ ਵਿੱਚ ਇੱਕ ਕ੍ਰਿਸਚਨ ਪਰਿਵਾਰ, ਇੱਕ ਮਸੀਹੀ ਪਰਿਵਾਰ ਰਹਿੰਦਾ ਸੀਗਾ, ਜਿਨ੍ਹਾਂ ਦੇ ਵਿੱਚੋਂ ਪਿਤਰਸ ਹੋਣੇ ਸੁਰ ਔਰ ਸਾਜ਼ ਦੇ ਉਸਤਾਦ ਸਨ। ਪ੍ਰੀਤਮ ਸਿੰਘ ਨੂੰ ਉਹਨਾਂ ਕੋਲ ਪਾ ਦਿੱਤਾ ਗਿਆ। ਹੁਣ ਜਾਵੇਦ ਆ ਜਿਹੜਾ, ਉਹ ਆਪਣਾ ਖੇਡ ਦਾ ਵੇਲਾ ਜਿਹੜਾ ਪ੍ਰੀਤਮ ਨਾਲ ਕੱਟਦਾ ਸੀ, ਉਸ ਵੇਲੇ ਪ੍ਰੀਤਮ ਉੱਥੇ ਜਾ ਕੇ ਗਾਇਕੀ ਸਿੱਖਣ ਡਹਿ ਪਿਆ। ਉਹਦੇ ਨਾਲ ਤੇ ਜਾਂਦਾ ਸੀ, ਪਰ ਉੱਥੇ ਜਾ ਕੇ ਬੈਠਾ ਰਹਿੰਦਾ ਸੀ। ਉਸਤਾਦ ਜੋ ਕੁਝ ਪ੍ਰੀਤਮ ਨੂੰ ਸਿਖਾ ਰਿਹਾ ਸੀ, ਜਾਵੇਦ ਚੁੱਪਚਾਪ ਬੈਠਾ ਵੇਖਦਾ ਰਹਿੰਦਾ। ਕਦੀ ਕਿਸੇ ਅੱਗੇ ਇਜ਼ਹਾਰ ਡਰਦਿਆਂ ਨਾ ਕੀਤਾ ਕਿ ਕਿਤੇ ਇਹ ਨਾ ਆਖਿਆ ਜਾਏ ਕਿ ਸਾਡੇ ਧਰਮ ਦੇ ਵਿੱਚ ਸਾਜ਼, ਗਾਇਕੀ ਇਹ ਹਰਾਮ ਹੈ। ਪਰ ਇਹ ਸਾਰੀ ਸ਼ੈ ਜਿਹੜੀ ਉਹਨੂੰ ਸਿਖਾਲੀ ਜਾ ਰਹੀ ਸੀ ਪ੍ਰੀਤਮ ਨੂੰ, ਇਹ ਜਾਵੇਦ ਦੇ ਵੀ ਅੰਦਰ ਉਤਰਦੀ ਗਈ। ਇੱਕ ਦਿਨ ਇਹਨਾਂ ਦੇ ਸਾਂਝੇ ਉਸਤਾਦ ਪਿਤਰਸ ਮਸੀਹ ਨੇ ਕਿਹਾ ਕਿ ਤੂੰ ਇਹ ਸੁਰ ਏਦਾਂ ਲਾ, ਏਦਾਂ ਡੀਕ ਲਾ। ਨਾਲ ਜਾਵੇਦ ਨੂੰ ਕਹਿਣ ਲੱਗਾ ਕਿ ਪੁੱਤਰ, ਤੂੰ ਵੀ ਲਾ ਹਾਂ ਭਲਾ। ਜਾਵੇਦ ਦੇ ਅੰਦਰ ਪਹਿਲਾਂ ਦੀ ਸ਼ਰਾਰਤ ਮਚਲਣ ਡਈ ਸੀਗੀ। ਉਹਨੇ ਡੀਕ ਲਾਈ ਔਰ ਕਮਾਲ ਦੀ ਲਾਈ। ਪ੍ਰੀਤਮ ਵੀ ਹੈਰਾਨ ਸੀ। ਫਿਰ ਦੋਵੇਂ ਜਦੋਂ ਖੇਡਦੇ ਤੇ ਇਕੱਠੇ ਬਹਿ ਕੇ ਗਾਉਂਦੇ ਵੀ।
ਉੱਚੀ ਉੱਚੀ ਗਾਉਂਦੇ ਤੇ ਖੇਤਾਂ ਦੇ ਵਿੱਚ ਉਹਨਾਂ ਦੀ ਆਵਾਜ਼ ਇਸੇ ਤਰ੍ਹਾਂ ਸੁਰ ਖਿਲਾਰਦੀ ਦੂਰ ਤੱਕ ਜਾਂਦੀ, ਜਿੱਦਾਂ ਖੇਤਾਂ ਦੇ ਵਿੱਚ ਦਰਖਤਾਂ ਦੇ ਉੱਤੇ ਚਿੜੀਆਂ ਚਹਿਕਦੀਆਂ ਤੇ ਉਹਨਾਂ ਦਾ ਚੀਕ ਚਿਹਾੜਾ ਦੂਰ ਤੱਕ ਜਾਂਦਾ ਹੈ। ਇਹਨਾਂ ਦੋਵਾਂ ਨੂੰ, ਨਿੱਕੀਆਂ ਨਿੱਕੀਆਂ ਬਾਲਾਂ ਨੂੰ ਏਡੇ ਪੱਕੇ ਸੁਰਾਂ ਦੇ ਨਾਲ ਗਾਉਂਦਿਆਂ ਲੰਘਦੇ ਹੋਏ ਰਾਹੀ ਨੇ ਜਿਹੜੇ ਉਹ ਵੇਖਦੇ ਤੇ ਅਸ਼ ਅਸ਼ ਕਰਦੇ ਕਿ ਕਿਆ ਕਮਾਲ ਹੈ। ਪਤਾ ਨਹੀਂ ਸੀ ਲੱਗਦਾ ਕਿ ਕਿਹੜਾ ਇਹਨਾਂ ਦੇ ਵਿੱਚੋਂ ਕਿਸ ਧਰਮ ਦਾ ਹੈ ਔਰ ਦੂਜਾ ਜਿਹੜਾ ਉਹ ਕਿਸ ਧਰਮ ਦਾ ਹੈ। ਅਗਰ ਇਹਨਾਂ ਦੇ ਵਿੱਚ ਕੋਈ ਸਾਂਝ ਸੀ ਤੇ ਉਹ ਇਹਨਾਂ ਦਾ ਰਲ ਕੇ ਗੀਤ ਗਾਉਣਾ ਸੀ, ਖਾਸ ਕਰ ਉਹ ਗੀਤ ਰਾਂਝੜਾ ਜੋਗੀ ਹੋਇਆ, ਜਦੋਂ ਇਹ ਰਲ ਕੇ ਡੀਕ ਲਾ ਲਾ ਗਾਉਂਦੇ ਸਨ ਤੇ ਲੋਕ ਖਲੋ ਖਲੋ ਵੇਖਦੇ ਸਨ। ਇਹਨਾਂ ਦਾ ਚਰਚਾ ਹੌਲੀ ਹੌਲੀ ਗਾਂਹ ਵਧਣ ਡਹਿ ਪਿਆ। ਗੱਲ ਜਵੇਦ ਦੇ ਘਰ ਤੱਕ ਅੱਪੜੀ ਤੇ ਉਹਦੀ ਮਾਂ ਖੁਸ਼ ਹੋਈ ਇਸ ਗੱਲ ਤੋਂ ਅਪਾਰਿਆਂ ਕਿ ਲੋਕ ਕੀ ਕਹਿਣਗੇ। ਉਹਦਾ ਵੱਡਾ ਭਰਾ ਵੀ ਖੁਸ਼ ਹੋਇਆ। ਇੱਕ ਦਿਨ ਉਹ ਚਾਅ ਚਾਈ ਪ੍ਰੀਤਮ ਨੂੰ ਆਪਣੇ ਘਰ ਲੈ ਕੇ ਆਪਣੀ ਮਾਂ ਕੋਲ ਗਿਆ ਔਰ ਕਹਿਣ ਲੱਗਾ ਕਿ ਇਹ ਗੀਤ ਅਸੀਂ ਦੋਵੇਂ ਰਲ ਕੇ ਗਾਵਾਂਗੇ। ਪ੍ਰੀਤਮ ਨੇ ਔਰ ਜਾਵੇਦ ਨੇ ਜਦੋਂ ਰਲ ਕੇ ਜਾਵੇਦ ਦੀ ਮਾਂ ਔਰ ਵੱਡੇ ਭਰਾ ਦੇ ਸਾਹਮਣੇ ਇਹ ਗੀਤ ਗਾਇਆ ਤੇ ਉਹਨਾਂ ਦੇ ਘਰ ਡੰਗਰ ਲਵੇਰਾ ਤੇ ਕੋਈ ਨਹੀਂ ਸੀ, ਸਿਰਫ ਇੱਕ ਬੱਕਰੀ ਸੀ ਜਿਹਦਾ ਦੁੱਧ ਉਹ ਚੋ ਕੇ ਤਿੰਨੇ ਜੀ ਗੁਜ਼ਾਰਾ ਕਰਦੇ ਸਨ। ਜਾਵੇਦ ਦੀ ਮਾਂ ਨੇ ਦੁੱਧ ਚੋ ਕੇ ਖਾਸ ਪ੍ਰੀਤਮ ਦੇ ਸਿਰ ਤੇ ਪਿਆਰ ਦਿੰਦਿਆਂ ਉਹਨੂੰ ਪਿਆਇਆ ਤੇ ਇੱਕ ਗਲਾਸ ਜਾਵੇਦ ਨੂੰ ਵੀ ਦਿੱਤਾ। ਮਾਂ ਦੀ ਇਹ ਖੁਸ਼ੀ ਵੇਖ ਕੇ ਜਾਵੇਦ ਤੇ ਹਵਾਵਾਂ 'ਚ ਹੀ ਉੱਡਣ ਡਿਆ ਸੀ ਔਰ ਪ੍ਰੀਤਮ ਨੂੰ ਇਸ ਸਲਾਹਣਾ ਦਾ ਆਪਣਾ ਇੱਕ ਚਾਅ ਸੀਗਾ। ਫੇਰ ਪਿੰਡ 'ਚ ਸਾਲ ਬਾਅਦ ਮੇਲਾ ਲੱਗਾ। ਮੇਲਾ ਜਦੋਂ ਲੱਗਾ ਤੇ ਉਦੋਂ ਪ੍ਰੀਤਮ ਦੇ ਪਿਓ ਨੇ ਬੜੇ ਚਾਅ ਦੇ ਨਾਲ ਉਹਨੂੰ ਸਟੇਜ ਤੇ ਚਾੜ੍ਹਿਆ। ਪ੍ਰੀਤਮ ਨੇ ਜਦੋਂ ਸਟੇਜ ਦੇ ਉੱਤੇ ਜਾ ਕੇ ਪਰਫਾਰਮ ਕੀਤਾ ਤੇ ਸਭ ਤੋਂ ਬਹੁਤੀਆਂ ਤਾੜੀਆਂ ਉਹਨੂੰ ਵੇਖ ਵੇਖ ਕੇ ਵਜਾਉਣ ਵਾਲਾ ਜਾਵੇਦ ਸੀਗਾ। ਜਾਵੇਦ ਨੂੰ ਸਟੇਜ ਤੇ ਜਾਣ ਦਾ ਔਰ ਗਾਣ ਦਾ ਕੋਈ ਚਾਅ ਨਹੀਂ ਸੀਗਾ। ਜਦੋਂ ਪ੍ਰੀਤਮ ਦੀ ਸਲਾਹਣਾ ਕੀਤੀ ਗਈ ਔਰ ਉਹਨੂੰ ਸਟੇਜ ਤੇ ਨਗਦ ਇਨਾਮ ਦਿੱਤਾ ਗਿਆ ਤੇ ਆਖਿਆ ਗਿਆ ਕਿ ਪੁੱਤਰ ਕੁਛ ਬੋਲ, ਤੇ ਪ੍ਰੀਤਮ ਨੇ ਕਿਹਾ, ਇਸ ਇਨਾਮ ਤੋਂ ਬਾਅਦ ਮੈਂ ਚਾਹੁੰਦਾ ਕਿ ਮੈਂ ਇੱਕ ਗੀਤ ਹੋਰ ਗਾਵਾਂ। ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੇਲਾ ਵੇਖਣ ਆਏ ਲੋਕ ਨੇ ਜਿਹੜੇ ਉਹਨਾਂ ਤਾੜੀਆਂ ਵਜਾਈਆਂ, ਪਰ ਅਗਲੀ ਹੀ ਗੱਲ 'ਚ ਪ੍ਰੀਤਮ ਨੇ ਕਿਹਾ ਕਿ ਇਹਦੇ 'ਚ ਮੇਰਾ ਸਾਥ ਦੇਣ ਲਈ ਮੇਰਾ ਬੇਲੀ ਜਾਵੇਦ ਵੀ ਮੰਚ ਤੇ ਆਵੇ। ਸਾਰੇ ਲੱਭਣ ਡਹਿ ਪਏ ਕਿ ਜਾਵੇਦ ਕੌਣ ਆ। ਜਦੋਂ ਪ੍ਰੀਤਮ ਸਿੰਘ ਨੇ ਜਾਵੇਦ ਨੂੰ ਇਸ਼ਾਰਾ ਕੀਤਾ ਤੇ ਜਾਵੇਦ ਵੀ ਸਟੇਜ ਤੇ ਆ ਗਿਆ, ਬੜਾ ਘਬਰਾਇਆ ਹੋਇਆ, ਕੰਬਦੀਆਂ ਲੱਤਾਂ ਵਾਲਾ। ਜਦੋਂ ਸਟੇਜ ਤੇ ਪਹੁੰਚਿਆ ਤੇ ਆਲ ਦੁਆਲ ਦੇ ਸਾਰੇ ਪਿੰਡਾਂ ਨੂੰ ਪਤਾ ਲੱਗ ਗਿਆ ਕਿ ਇਹ ਫਲਾਂ ਮੁਸਲਮਾਨ ਪਰਿਵਾਰ ਦਾ ਉਹ ਬੱਚਾ ਹੈ ਜਿਹਦਾ ਪਿਓ ਇਹਦੇ ਜੰਮਣ ਤੋਂ ਕੁਝ ਦਿਨ ਬਾਅਦ ਜੱਗ ਚਲਾਣਾ ਕਰ ਗਿਆ ਸੀ, ਗਰੀਬੀ 'ਚ ਵਕਤ ਕੱਟ ਰਹੇ ਹੈ। ਸੋ ਸਾਰਿਆਂ ਦੀ ਤਵੱਜੋ ਹੁਣ ਪ੍ਰੀਤਮ ਸਿੰਘ ਔਰ ਜਾਵੇਦ ਵੱਲ ਸੀ। ਪ੍ਰੀਤਮ ਸਿੰਘ ਨੇ ਜਾਵੇਦ ਦੇ ਕੰਨ ਦੇ ਵਿੱਚ ਕਿਹਾ ਕਿ ਆਪਾਂ ਗਾਣਾ ਰਾਂਝੜਾ ਜੋਗੀ ਹੋਇਆ ਇਹ ਗਾਉਣਾ ਹੈ। ਦੋਹਾਂ ਨੇ ਡੀਕ ਲਾ ਕੇ ਜਦੋਂ ਗੀਤ ਗਾਇਆ ਤੇ ਉੱਥੇ ਲੋਕਾਂ ਵੱਲੋਂ ਦਾਦ ਦਿੰਦਿਆਂ ਹੋਇਆਂ ਚੋਖੇ ਪੈਸੇ ਇਕੱਠੇ ਹੋ ਗਏ।
ਚੋਖੇ ਪੈਸੇ ਜਦੋਂ ਇਕੱਠੇ ਹੋਏ ਤੇ ਪ੍ਰੀਤਮ ਸਿੰਘ ਦੇ ਪਿਓ ਨੇ ਇਹ ਆਈਆਂ ਸਾਰੀਆਂ ਵੇਲਾਂ ਜਿਹੜੀਆਂ ਇਹ ਵੱਡੇ ਦਿਲ ਦੇ ਨਾਲ ਜਵੇਦ ਨੂੰ ਇਕੱਠੀਆਂ ਕਰਕੇ ਦਿੱਤੀਆਂ ਕਿ ਐ ਲੈ ਪੁੱਤਰਾ, ਘਰ ਲੈ ਜਾ। ਪ੍ਰੀਤਮ ਸਿੰਘ ਬਹੁਤ ਖੁਸ਼ ਸੀ ਕਿਉਂਕਿ ਉਹਨੂੰ ਨਕਦੀ ਪਹਿਲਾਂ ਇਨਾਮ 'ਚ ਲੱਭ ਚੁੱਕੀ ਸੀ। ਇਹ ਜੋ ਕੁਛ ਨਿਛਾਵਰ ਹੋਇਆ, ਜਦੋਂ ਜਵੇਦ ਨੂੰ ਲੱਭਾ ਤੇ ਜਵੇਦ ਬਹੁਤ ਘਬਰਾਇਆ ਹੋਇਆ, ਅੱਖਾਂ ਦੇ ਵਿੱਚ ਖੁਸ਼ੀ ਔਰ ਚਾਅ ਵਾਲੀ ਇੱਕ ਚਮਕ ਲੈ ਕੇ ਘਰ ਗਿਆ। ਹੁਣ ਪਿੰਡ ਥਾਂ 'ਚ ਜਿੱਥੇ ਕੋਈ ਫੰਕਸ਼ਨ ਹੁੰਦਾ ਸੀ, ਕੋਈ ਖੁਸ਼ੀ ਦਾ ਮੌਕਾ ਹੁੰਦਾ ਸੀ, ਜਿੱਥੇ ਪ੍ਰੀਤਮ ਜਾਂਦਾ ਸੀ ਉੱਥੇ ਜਵੇਦ ਵੀ ਨਾਲ ਜਾਂਦਾ ਸੀ। ਵਕਤ ਲੰਘਦਾ ਰਿਹਾ, ਕੀ ਪਤਾ ਸੀਗਾ ਕਿ ਅਜ਼ਲਾਂ ਦੀ ਮਹਿਰੂਮੀ ਲੈ ਕੇ ਇਹ ਪਰਿਵਾਰ ਜਿਹੜਾ ਅੱਜ ਦੁੱਖਾਂ ਦੇ ਵਿੱਚ ਵਕਤ ਕੱਟ ਰਿਹਾ ਹੈ, ਇਹਨਾਂ ਦੀ ਇਹ ਖੁਸ਼ੀ ਬਹੁਤ ਥੋੜੀ ਔਰ ਆਰਜ਼ੀ ਹੈ। ਸਨ ਸੰਤਾਲੀ ਆ ਗਿਆ। ਸੰਤਾਲੀ ਆਇਆ ਤੇ ਲਾਂਭ ਦੇ ਪਿੰਡਾਂ ਦੇ ਵਿੱਚੋਂ ਇਤਲਾਹਾਂ ਆਉਣ ਡਹਿ ਪਈਆਂ ਕਿ ਫਲਾਂ ਥਾਂ ਵੀ ਉਜਾੜੇ ਪੈ ਗਏ, ਫਲਾਂ ਥਾਂ ਵੀ ਹਮਲੇ ਹੋ ਗਏ, ਉੱਥੇ ਵੀ ਲੁੱਟ ਪੈ ਗਈ, ਕਾਫਲਿਆਂ ਦੇ ਉੱਤੇ ਹਮਲਾ ਹੋਇਆ। ਇਹ ਮਾਰ ਧਾੜ ਆ ਜਿਹੜੀ ਉਹ ਸ਼ੁਰੂ ਹੋ ਗਈ। ਪਿੰਡ ਦੀ ਪਰਿਆ ਬੈਠੀ ਕਿ ਇੱਥੇ ਇਹ ਗਰੀਬ ਪਰਿਵਾਰ ਹੈ, ਇਹਨਾਂ ਕਾਰਨ ਇਹ ਪਿੰਡ ਖਤਰੇ ਦੇ ਵਿੱਚ ਹੈ। ਸ਼ਾਮ ਨੂੰ ਜਦੋਂ ਸਾਰਾ ਪਿੰਡ ਇਕੱਠਾ ਹੋਇਆ ਤੇ ਉਸ ਪਰਿਆ 'ਚ ਇਸ ਮੁਸਲਮਾਨ ਪਰਿਵਾਰ ਨੂੰ ਵੀ ਸੱਦਿਆ ਗਿਆ। ਜਾਵੇਦ ਆਪਣੀ ਮਾਂ ਔਰ ਭਰਾ ਦੇ ਨਾਲ ਉੱਥੇ ਆਇਆ ਤੇ ਪ੍ਰੀਤਮ ਨੱਸ ਕੇ ਉਹਨਾਂ ਵਾਲੇ ਪਾਸੇ ਜਾ ਖਲੋਤਾ। ਪਿੰਡ ਦੇ ਹੋਰ ਜਵਾਕ ਵੀ ਉੱਥੇ ਇਕੱਠੇ ਹੋਏ ਸਨ। ਉਦੋਂ ਪਿੰਡ ਵਾਲਿਆਂ ਨੇ ਕਿਹਾ ਕਿ ਤੁਹਾਨੂੰ ਤੇ ਪਤਾ ਹੈ ਕੀ ਹਾਲ ਹਾਲਾਤ ਚੱਲਣ ਡੇ। ਸੋ ਪਿੰਡ ਵਾਲਿਆਂ ਨੇ ਫੈਸਲਾ ਕੀਤਾ ਆ ਕਿ ਤੁਸੀਂ ਇੱਥੋਂ ਚਲੇ ਜਾਓ। ਜਾਵੇਦ ਦੀ ਮਾਂ ਭੁੱਬਾਂ ਮਾਰ-ਮਾਰ ਕੇ ਰੋਣ ਡੈ ਪਈ। ਜਾਵੇਦ ਦਾ ਵੱਡਾ ਭਰਾ ਜਿਹੜਾ, ਉਹਨੇ ਵੀ ਪੂਰੀ ਪਰਿਆ ਅੱਗੇ ਹੱਥ ਜੋੜੇ ਕਿ ਸਾਨੂੰ ਇੱਥੇ ਰਹਿਣ ਦਿਓ, ਅਸੀਂ ਇੱਥੋਂ ਨਹੀਂ ਜਾਣਾ ਚਾਹੁੰਦੇ। ਸਾਡੇ ਗਰੀਬੜਾਂ ਤੋਂ ਕਿਸੇ ਨੇ ਕੀ ਲੈਣਾ? ਤਿੰਨ ਜਾਨਾਂ ਅਸੀਂ ਤੇ ਚੌਥੀ ਸਾਡੀ ਬੱਕਰੀ। ਅਸੀਂ ਕਿੰਨੇ ਵਰਿਆਂ ਤੋਂ ਤੁਹਾਡੀ ਸੇਵਾ ਕਰ ਰਹੇ ਹਾਂ, ਤੁਹਾਨੂੰ ਰੱਬ ਦਾ ਵਾਸਤਾ ਸਾਨੂੰ ਪਿੰਡੋਂ ਨਾ ਕੱਢੋ। ਉਹਨਾਂ ਆਖਿਆ ਅਸੀਂ ਤੁਹਾਨੂੰ ਪਿੰਡੋਂ ਨਹੀਂ ਕੱਢ ਰਹੇ, ਸਾਨੂੰ ਤੁਹਾਡੀ ਜਾਨ ਅਜ਼ੀਜ਼ ਆ। ਉਹਨਾਂ ਆਖਿਆ ਸਾਨੂੰ ਕੋਈ ਕੁਛ ਨਹੀਂ ਕਹਿੰਦਾ, ਸਾਨੂੰ ਇੱਥੇ ਰੱਖ ਲਓ। ਬਨੇਰਿਆਂ ਨੂੰ ਚਿੰਬੜੀਆਂ ਬੀਬੀਆਂ ਵੀ ਇਹ ਮੰਜ਼ਰ ਵੇਖ ਰਹੀਆਂ ਸਨ ਔਰ ਰਾਤ ਦਾ ਹਨੇਰਾ ਜਿਹੜਾ ਇਹਨਾਂ ਬੇਵਸਾਂ ਨੂੰ ਵੇਖ ਰਿਹਾ ਸੀ, ਉਹ ਵੀ ਸ਼ਾਇਦ ਚੀਕਾਂ ਮਾਰ ਰਿਹਾ ਹੋਵੇ। ਪਿੰਡ ਦੀ ਪਰਿਆ ਦੇ ਇਹ ਸਿਆਣੇ ਬੋਲੇ ਕਿ ਰੱਖ ਤੇ ਲਈਏ, ਪਰ ਤੁਹਾਨੂੰ ਤੁਹਾਡੀ ਜਾਨ ਦੀ ਜ਼ਮਾਨਤ ਕਿੱਦਾਂ ਦਈਏ? ਰੱਖ ਤੇ ਲਈਏ, ਪਰ ਇਹ ਗੱਲ ਕਿੱਦਾਂ ਤੈਅ ਕਰੀਏ ਕਿ ਤੁਹਾਨੂੰ ਇੱਥੇ ਜੀਂਦਿਆਂ ਰਹਿਣ ਦਿੱਤਾ ਜਾਏਗਾ? ਰੱਖ ਤੇ ਲਈਏ, ਪਰ ਇਹ ਕਿੱਦਾਂ ਸਾਬਤ ਕਰੀਏ ਕਿ ਤੁਹਾਡੇ ਵੱਲ ਆਉਂਦੀਆਂ ਬਰਛੀਆਂ ਨੇ ਜਿਹੜੀਆਂ, ਉਹ ਕਿਸੇ ਹੋਰ ਦੀ ਜਾਨ ਨਹੀਂ ਲੈਣਗੀਆਂ? ਇਸ ਕਰਕੇ ਤੁਸੀਂ ਫਿਲਹਾਲ ਇੱਥੋਂ ਚਲੇ ਜਾਓ। ਜਦੋਂ ਇਹ ਗੱਲ ਹੋਈ ਤੇ ਮਜਬੂਰ ਜਵੇਦ ਦੀ ਮਾਂ ਔਰ ਭਰਾ ਰੋ ਰੋ ਕੇ ਹਲਕਾਨ ਹੋਏ ਸਨ, ਮੂੰਹ ਤੇ ਸਿਰ ਨੀਵੇਂ ਸਨ ਕਿ ਉਹ ਉੱਥੋਂ ਤੁਰਨ ਲੱਗੇ। ਪ੍ਰੀਤਮ ਨੇ ਭੱਜ ਕੇ ਜਵੇਦ ਦੇ ਝੱਗੇ ਦੀ ਕੰਨੀ ਫੜ ਲਈ। ਜਵੇਦ ਹੱਕਾ ਬੱਕਾ ਮਾਂ ਨੂੰ ਔਰ ਭਰਾ ਨੂੰ ਰੋਂਦਿਆਂ ਵੇਖ ਰਿਹਾ ਸੀ ਔਰ ਦਰਜਨਾਂ ਦੀ ਗਿਣਤੀ 'ਚ ਬੈਠੇ ਪਰਿਆ ਦੇ ਇਹਨਾਂ ਲੋਕਾਂ ਵੱਲ ਵੀ ਵੇਖ ਰਿਹਾ ਸੀ। ਸਾਡਾ ਗੁਨਾਹ ਕੀ ਸੀ? ਸਾਡਾ ਕਸੂਰ ਕੀ ਸੀ ਜਿਹੜਾ ਸਾਨੂੰ ਪਿੰਡੋਂ ਕੱਢਿਆ ਜਾ ਰਿਹਾ ਹੈ?
ਤਿੰਨੇ ਉੱਥੋਂ ਤੁਰੇ تے ਪਿੰਡ ਵਾਲਿਆਂ ਨੇ ਹਿੰਮਤ ਕਰਕੇ ਉਹਨਾਂ ਨੂੰ ਕੈਂਪ ਤੱਕ ਅਪੜਾਉਣ ਦਾ ਯਤਨ ਕੀਤਾ। ਜਾਵੇਦ ਗੱਡੇ ਦੇ ਉੱਤੇ ਬੈਠਾ ਆਪਣੀ ਬੱਕਰੀ ਹੈ ਜਿਹੜੀ, ਉਹਦੇ ਪਿੱਛੋਂ ਬਾਰ-ਬਾਰ ਪ੍ਰੀਤਮ ਸਿੰਘ ਨੂੰ ਵੇਖ ਰਿਹਾ ਸੀ। ਪ੍ਰੀਤਮ ਸਿੰਘ ਆ ਜਿਹੜਾ, ਉਹ ਵੀ ਰੋ ਰਿਹਾ ਸੀ। ਪਿੰਡ ਚੋਂ ਹਰ ਅੱਖ ਨੇ ਗਿੱਲੀ ਹੋ ਕੇ ਇਸ ਪਰਿਵਾਰ ਨੂੰ ਰੁਖਸਤ ਕੀਤਾ ਔਰ ਖੈਰ ਖੈਰੀਅਤ ਨਾਲ ਮਹਾਜਰ ਕੈਂਪ ਤੱਕ ਅਪੜਾਇਆ। ਪ੍ਰੀਤਮ ਪੜ੍ਹਦਾ ਰਿਹਾ, ਅੱਗੇ ਵੱਧਦਾ ਰਿਹਾ ਔਰ ਗਾਉਂਦਾ ਰਿਹਾ। ਇਹ ਗਾਇਕੀ ਹੀ ਉਹਦੀ ਜਾਵੇਦ ਦੇ ਨਾਲ ਸਾਂਝ ਸੀ। ਫਿਰ ਇੱਕ ਦਿਨ ਕੀ ਹੋਇਆ ਕਿ ਉਹਨੂੰ ਖਬਰ ਮਿਲੀ ਕਿ ਜਾਵੇਦ ਹੁਣੇ ਲਾਹੌਰ ਅੱਪੜ ਗਏ। ਜਾਵੇਦ ਹੁਣ ਲਲਾਰੀ ਦਾ ਕੰਮ ਕਰਦਾ ਹੈ ਰੰਗ ਮਹਿਲ 'ਚ। ਉਹਦਾ ਭਰਾ ਹੈ ਜਿਹੜਾ, ਉਹ ਕਿਸੇ ਹੋਟਲ 'ਚ ਬਹਿਰਾ ਹੈ। ਉਹਦੀ ਮਾਂ ਹੈ ਜਿਹੜੀ, ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਹੈ। ਫਿਰ ਅਚਾਨਕ ਇੱਕ ਦਿਨ ਲਾਹੌਰ ਇੱਕ ਖਬਰ ਗਈ। ਖਬਰ ਇਹ ਸੀ ਕਿ ਪਿਤਰਸ ਮਸੀਹ ਜੱਗ ਚਲਾਣਾ ਕਰ ਗਿਆ। ਉਦਣ ਜਾਵੇਦ ਬਹੁਤ ਰੋਇਆ। ਜਾਵੇਦ ਰੋਂਦਾ ਰਿਹਾ ਔਰ ਪ੍ਰੀਤਮ ਨੂੰ ਯਾਦ ਕਰਦਾ ਰਿਹਾ, ਪਰ ਉਹਨੇ ਕਦੀ ਕੋਈ ਚਿੱਠੀ ਲਿਖੀ ਨਹੀਂ ਸੀ। ਕਿਹਨੂੰ ਚਿੱਠੀ ਲਿਖਦਾ? ਉਸ ਪਿੰਡ ਵਾਲਿਆਂ ਨੂੰ ਜਿਨ੍ਹਾਂ ਨੇ ਕਿਹਾ ਸੀਗਾ ਕਿ ਸਾਡੇ ਕੋਲ ਤੁਹਾਡੀ ਜਾਨ ਦੀ ਜ਼ਮਾਨਤ ਨਹੀਂ, ਰਹਿੰਦੇ ਤਾਂ ਤੁਸੀਂ ਆਪਣੇ ਘਰ ਜੇ, ਅਸੀਂ ਤੁਹਾਨੂੰ ਰੱਖਣਾ ਵੀ ਚਾਹੁੰਦੇ ਹਾਂ, ਪਰ ਸਾਡੇ ਕੋਲ ਇਹ ਜ਼ਮਾਨਤ ਨਹੀਂ ਕਿ ਅਸੀਂ ਤੁਹਾਨੂੰ ਬਚਾ ਸਕਾਂਗੇ। ਉੱਥੋਂ ਜਾਵੇਦ ਹੋਣਾ ਦਾ ਪਰਿਵਾਰ ਉੱਜੜ ਕੇ ਤੇ ਆ ਗਿਆ। ਲਾਹੌਰ 'ਚ ਆ ਕੇ ਵੀ ਵਕਤਾਂ ਭਰੇ ਦਿਨ ਵੇਖੇ, ਆਪਣੇ ਘਰ ਨੂੰ ਯਾਦ ਕਰਦੇ ਰਹੇ। ਪ੍ਰੀਤਮ ਦਿਨ ਰਾਤ ਜਾਵੇਦ ਨੂੰ ਯਾਦ ਕਰਦਾ ਸੀ। ਫੇਰ ਸੱਠ ਦੇ ਵਿੱਚ ਪਾਕਿਸਤਾਨ ਔਰ ਭਾਰਤ ਦਾ ਆਪਸ 'ਚ ਸਿੰਧ ਤਾਸ ਸਮਝੌਤਾ ਹੋਇਆ, ਪਾਣੀਆਂ ਦਾ ਸਮਝੌਤਾ। ਸੁਣਿਆ ਬਹੁਤ ਸਾਰੇ ਲੋਕ ਪਾਕਿਸਤਾਨ ਤੋਂ ਭਾਰਤ ਜਾਂਦੇ ਸਨ ਔਰ ਭਾਰਤ ਤੋਂ ਬਹੁਤ ਸਾਰੇ ਲੋਕ ਪਾਕਿਸਤਾਨ ਆਉਂਦੇ ਸਨ। ਪਾਕਿਸਤਾਨ ਆਉਣ ਵਾਲਿਆਂ ਦਾ ਤੇ ਪਤਾ ਨਹੀਂ, ਪਰ ਪਾਕਿਸਤਾਨ ਤੋਂ ਜਦੋਂ ਭਾਰਤ ਕੋਈ ਜਾਂਦਾ ਸੀਗਾ ਤੇ ਜਿਨ੍ਹਾਂ ਪ੍ਰੋਗਰਾਮਾਂ 'ਚ ਇਹ ਹੁੰਦਾ ਸੀ, ਉੱਥੇ ਗਾਣ ਵਾਸਤੇ ਪ੍ਰੀਤਮ ਸਿੰਘ ਨੂੰ ਵੀ ਬੁਲਾਇਆ ਜਾਂਦਾ ਸੀ। ਇਹ ਪਾਕਿਸਤਾਨ ਤੋਂ ਆਉਣ ਵਾਲੇ ਸਾਰੇ ਪ੍ਰਾਹੁਣਿਆਂ ਨੂੰ ਕਹਿੰਦਾ ਸੀ ਕਿ ਅੱਜ ਮੈਂ ਤੁਹਾਨੂੰ ਉਹ ਗੀਤ ਸੁਣਾਵਾਂਗਾ ਜਿਹੜਾ ਮੈਂ ਔਰ ਜਾਵੇਦ ਰਲ ਕੇ ਗਾਉਂਦੇ ਸਾਂ। ਇਹ ਸਾਂਝਾ ਗੀਤ ਸੀ ਪਾਕਿਸਤਾਨ ਦਾ ਔਰ ਭਾਰਤ ਦਾ, ਰਾਂਝੜਾ ਜੋਗੀ ਹੋਇਆ। ਔਰ ਉਸ ਤੋਂ ਬਾਅਦ ਇਸ ਗੀਤ ਦੇ ਸੁਰ ਲੀਕਾਂ ਦੂਰ ਦੂਰ ਤੱਕ ਜਾਂਦੀਆਂ ਸੀ। ਫਿਰ ਜਾਵੇਦ ਦਾ ਭਰਾ ਜਿਸ ਹੋਟਲ ਤੇ ਕੰਮ ਕਰਦਾ ਸੀਗਾ, ਉੱਥੇ ਇੱਕ ਦਿਨ ਦੂਰਦਰਸ਼ਨ ਲੱਗਾ ਸੀ ਕਿ ਜਦੋਂ ਪ੍ਰੀਤਮ ਬਹੁਤ ਮਸ਼ਹੂਰ ਹੋ ਚੁੱਕਿਆ ਸੀ ਔਰ ਉਹ ਗਾਉਣ ਵਾਸਤੇ ਟੀਵੀ ਦੀ ਸਕਰੀਨ ਤੇ ਆਇਆ। ਜਾਵੇਦ ਦੇ ਭਰਾ ਦਾ ਬੁਰਾ ਹਾਲ ਹੋਇਆ ਚਾਅ ਨਾਲ। ਉਹ ਲੋਕਾਂ ਨੂੰ ਕਮਲਿਆਂ ਤਰ੍ਹਾਂ ਦੱਸੇ ਕਿ ਇਹ ਤੇ ਮੇਰਾ ਭਰਾ ਰਲ ਕੇ ਗਾਉਂਦੇ ਸਨ, ਇਹ ਤੇ ਮੇਰਾ ਭਰਾ ਰਲ ਕੇ ਗਾਉਂਦੇ ਸਨ। ਲੋਕ ਹੱਸਦੇ ਸਨ ਕਿ ਇੱਕ ਲਲਾਰੀ ਹੈ ਜਿਹੜਾ, ਉਹ ਗਾਉਂਦਾ ਵੀ ਰਿਹਾ ਪਰ دوسرے ਪਾਸੇ، ਚੜ੍ਹਦੇ ਪਾਸੇ ਪ੍ਰੀਤਮ ਸਿੰਘ ਦੀ ਚੜ੍ਹਦੀ ਕਲਾ ਸੀ। ਦੂਰਦਰਸ਼ਨ ਤੇ ਹੀ ਦਿੱਤੇ ਇੱਕ ਇੰਟਰਵਿਊ 'ਚ ਪ੍ਰੀਤਮ ਸਿੰਘ ਨੇ ਕਿਹਾ ਸੀਗਾ ਕਿ ਮੇਰੀ ਮਸ਼ਹੂਰੀ ਦਾ ਸਬਬ ਮੇਰਾ ਉਹ ਲੋਕ ਗੀਤ ਬਣਿਆ, ਰਾਂਝੜਾ ਜੋਗੀ ਹੋਇਆ। ਇਹ ਗੀਤ ਮੈਂ ਪਹਿਲੀ ਵਾਰ ਪਿਤਰਸ ਮਸੀਹ ਕੋਲੋਂ ਸਿੱਖਿਆ ਔਰ ਫਿਰ ਉਸ ਤੋਂ ਬਾਅਦ ਹਾਦਸਾਤੀ ਤੌਰ ਤੇ ਆਪਣੇ ਬੇਲੀ ਜਵੇਦ ਦੇ ਨਾਲ ਰਲ ਕੇ ਗਾਇਆ। ਮੈਨੂੰ ਇਹ ਨਾਮ ਤਾਂ ਇਸ ਤੋਂ ਦੂਣੀ ਮਿਲਦੀ ਜੇ ਅੱਜ ਕਿਤੇ ਇਹ ਗੀਤ ਮੇਰੇ ਨਾਲ ਰਲ ਕੇ ਜਵੇਦ ਗਾਉਂਦਾ। ਸੋ ਵਿਛੋੜਿਆਂ ਦੇ ਨਾਲ ਇਹ ਸੁਰ ਔਰ ਸਾਜ਼ ਨੇ ਜਿਹੜੇ, ਇਹ ਵੀ ਅਧੂਰੇ ਰਹਿ ਗਏ, ਇਹ ਰਾਗ ਵੀ ਅਧੂਰੇ ਰਹਿ ਗਏ ਔਰ ਇਹ ਉਡੀਕਾਂ ਵੀ ਅਧੂਰੀਆਂ ਰਹਿ ਗਈਆਂ। ਪ੍ਰੀਤਮ ਕੁਛ ਬਣ ਗਿਆ, ਜਵੇਦ ਲਲਾਰੀ ਬਣ ਗਿਆ। ਉਹਦੀ ਕਲਾ ਨੂੰ ਉਹ ਚੜ੍ਹਾਈ ਨਾ ਮਿਲ ਸਕੀ, ਉਹ ਉਡਾਨ ਨਾ ਮਿਲ ਸਕੀ ਜਿਹੜੀ ਸ਼ਾਇਦ ਚੜ੍ਹਦੇ ਪਾਸੇ ਪ੍ਰੀਤਮ ਦੇ ਸੰਗ ਦੇ ਨਾਲ ਉਹਨੂੰ ਲੱਭਦੀ, ਪ੍ਰੀਤਮ ਦੇ ਸਾਥ ਦੇ ਨਾਲ ਉਹਨੂੰ ਲੱਭਦੀ। ਪ੍ਰੀਤਮ ਆਪਣੀ ਕਲਾ ਦੇ ਨਾਲ ਉਡਾਨਾਂ 'ਚ ਸੀ ਔਰ ਜਾਵੇਦ ਰੰਗ ਮਹਿਲ ਲਾਹੌਰ 'ਚ ਇੱਕ ਗੁਮਨਾਮ ਲਲਾਰੀ ਬਣ ਗਿਆ।